ਨੀਤੀ ਆਯੋਗ ਵੱਲੋਂ ਸ਼ੁਰੂ ਕੀਤੇ ਗਏ ਸੰਪੂਰਨਤਾ ਅਭਿਆਨ ਤਹਿਤ ਅੱਜ ਪੰਜਾਬ ਦੇ ਅਭਿਲਾਸ਼ੀ ਬਲਾਕਾਂ ਸੁਲਤਾਨਪੁਰ ਲੋਧੀ, ਕਲਾਨੌਰ, ਸ਼ਾਹਕੋਟ, ਮੱਖੂ ਅਤੇ ਢਿਲਵਾਂ ਵਿੱਚ ਵਿਸ਼ੇਸ਼ ਸਮਾਗਮ ਕੀਤੇ ਗਏ। ਨੀਤੀ ਆਯੋਗ ਵੱਲੋਂ ਸਪਾਂਸਰ ਕੀਤੇ ਗਏ ਸੰਪੂਰਨਤਾ ਅਭਿਆਨ ਤਹਿਤ ਅੱਜ ਇਹ ਸਮਾਗਮ ਕਪੂਰਥਲਾ ਜ਼ਿਲ੍ਹੇ ਦੇ ਸੁਲਤਾਨਪੁਰ ਲੋਧੀ ਬਲਾਕ ਵਿਖੇ ਆਯੋਜਿਤ ਕੀਤਾ ਗਿਆ। ਸੁਲਤਾਨਪੁਰ ਲੋਧੀ ਦੇ ਬਲਾਕ ਵਿਕਾਸ ਤੇ ਪੰਚਾਇਤ ਅਫਸਰ ਅਵਤਾਰ ਸਿੰਘ ਦੀ ਦੇਖਰੇਖ ਹੇਠ ਸੰਪੂਰਨਤਾ ਅਭਿਆਨ ਦੀ ਸ਼ੁਰੂਆਤ ਕੀਤੀ ਗਈ, ਜਿਸ ਵਿੱਚ ਸੁਲਤਾਨਪੁਰ ਲੋਧੀ ਦੇ ਐਸਡੀਐਮ ਜਸਪ੍ਰੀਤ ਸਿੰਘ ਨੇ ਵਿਸ਼ੇਸ਼ ਮਹਿਮਾਨ ਦੇ ਤੌਰ ਤੇ ਸ਼ਿਰਕਤ ਕੀਤੀ ਤੇ ਸੰਪੂਰਨਤਾ ਅਭਿਆਨ ਤਹਿਤ ਲਗਾਏ ਗਏ ਵੱਖ-ਵੱਖ ਸਟਾਲਾਂ ਦਾ ਉਹਨਾਂ ਵੱਲੋਂ ਨਿਰੀਖਣ ਕੀਤਾ ਗਿਆ। ਸਿਹਤ ਵਿਭਾਗ ਵੱਲੋਂ ਮੁਫਤ ਸਿਹਤ ਕੈਂਪ ਲਗਾਇਆ ਗਿਆ ਤੇ ਹੈਲਦੀ ਫੂਡ ਰੈਸਪੀ ਦੀ ਪ੍ਰਦਰਸ਼ਨੀ ਵੀ ਲਗਾਈ ਗਈ। ਇਸ ਮੌਕੇ ਬੀਡੀਪੀਓ ਅਵਤਾਰ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਅਭਿਲਾਸ਼ੀ ਜ਼ਿਲ੍ਹਾ ਅਤੇ ਬਲਾਕ ਪ੍ਰੋਗਰਾਮ ਤਹਿਤ ਵੱਖ-ਵੱਖ ਮਾਪਦੰਡਾਂ ਵਿੱਚ ਪਛੜ ਰਹੇ ਬਲਾਕ ਦੀ ਕਾਰਗੁਜ਼ਾਰੀ ਵਿੱਚ ਸੁਧਾਰ ਲਿਆਂਦਾ ਜਾਵੇਗਾ।
ਅੱਜ ਮੇਰੇ ਬਲਾਕ ਦੇ ਵਿੱਚ ਨੀਤੀ ਵੱਲੋਂ ਜੋ ਇੱਕ ਪ੍ਰੋਗਰਾਮ ਸੰਪੂਰਨਤਾ ਅਭਿਆਨ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ। ਇਸ ਅਭਿਆਨ ਦੇ ਅੰਤਰਗਤ 6 ਜੋ ਉਹਨਾਂ ਨੇ ਸਾਨੂੰ ਮੇਨ ਟੀਚੇ ਦਿੱਤੇ ਆ, ਉਹਨਾਂ ਤੇ ਫੋਕਸ ਕੀਤਾ ਜਾਣਾ, ਜਿਹਦੇ ਵਿੱਚੋਂ ਸੈਲਫ ਹੈਲਪ ਗਰੁੱਪ ਦਾ ਹੋ ਗਿਆ, ਐਗਰੀਕਲਚਰ ਦਾ ਹੋ ਗਿਆ, ਨਿਊਟ੍ਰੀਸ਼ਨ ਦਾ ਹੋ ਗਿਆ, ਹੈਲਥ ਨਾਲ ਰਿਲੇਟਡ ਜੋ ਵੀ ਇੰਡੀਕੇਟਰ 6 ਇੰਡੀਕੇਟਰ ਆ, ਜੋ ਉਹਨਾਂ ਨੂੰ ਉੱਚੇ ਚੱਕਣ ਲਈ ਜੋ ਵੀ ਬਣਦਾ ਸਹਿਯੋਗ ਤੇ ਜੋ ਵੱਖਰੇ ਵੱਖਰੇ ਡਿਪਾਰਟਮੈਂਟ ਨਾਲ ਕੋਆਰਡੀਨੇਟ ਕਰਕੇ ਤੇ ਜੋ ਉਹਦਾ ਗ੍ਰਾਫ ਥੱਲੇ ਘਰ ਘਰ ਇਹ ਸੁਨੇਹਾ ਪਹੁੰਚਾਉਣਾ ਤੇ ਇਹਨਾਂ ਵੱਧ ਤੋਂ ਵੱਧ ਲੋਕਾਂ ਤੱਕ ਇਸ ਦਾ ਫਾਇਦਾ ਪਹੁੰਚਾਉਣ ਲਈ ਇਹ ਪ੍ਰੋਗਰਾਮ ਰੱਖਿਆ ਗਿਆ ਹੈ।
ਅੱਜ ਦਾ ਪ੍ਰੋਗਰਾਮ ਸੀਗਾ ਅਨਿੱਤਿਆ ਯੋਗ BDO office ਦੇ ਵਿੱਚ ਹੋਇਆ ਅਤੇ ਇਸ ਦੇ ਨਾਲ ਲੋਕਾਂ ਨੂੰ ਰੁਜ਼ਗਾਰ ਦੇਣ ਲਈ ਕਿ ਲੋਕਾਂ ਔਰਤਾਂ ਸਾਰੇ ਸਾਡਾ ਕੰਮ ਸਿੱਖ ਕੇ ਸਾਡੇ ਕੋਲੋਂ ਅਤੇ ਉਹਦੇ ਨਾਲ ਹੀ ਕਰ ਸਕਣ ਅਤੇ ਅੱਗੇ ਵਧਣ ਲਈ, ਰੁਜ਼ਗਾਰ ਦੇਣ ਲਈ ਅਸੀਂ ਕੰਮ ਸਿਖਾ ਰਹੇ ਹਾਂ ਜਾਂ ਆਜੀਵਿਕਾ ਨਾਮ ਦੇ ਆਜੀਵਿਕਾ ਮਿਸ਼ਨ ਦੇ ਗਰੁੱਪ ਬਣਾ ਰਹੇ ਹਾਂ।
ਇਸ ਮੌਕੇ ਸਕੂਲੀ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ ਤੇ ਰੰਗੋਲੀ ਅਤੇ ਪੋਸਟਰ ਮੇਕਿੰਗ ਮੁਕਾਬਲੇ ਵੀ ਕਰਵਾਏ ਗਏ। ਸਮਾਗਮ ਦੇ ਅਖੀਰ ਵਿੱਚ ਜੇਤੂ ਵਿਦਿਆਰਥੀਆਂ ਨੂੰ ਸਰਟੀਫਿਕੇਟ ਵੀ ਤਕਸੀਮ ਕੀਤੇ ਗਏ।